ਆਪਾਂ ਚੋਣ ਕਰਨੀ ਆ ਇੱਕ ਐਸੇ ਬੰਦੇ ਦੀ, ਇੱਕ ਐਸੇ ਲੀਡਰ ਦੀ ਜਿਹੜਾ ਅਗਵਾਈ ਕਰੇ ਆਪਣੀ। ਖਿਲਰੇ ਨਾ ਫਿਰੀਏ ਆਪਾਂ ਇੱਧਰ ਉੱਧਰ। ਆਪਾਂ ਸਾਰਿਆਂ ਨੇ, ਆਪਾਂ ਸਾਰੇ ਇੱਥੇ ਬੋਲ ਕੇ ਜਾਣਾ ਅੱਜ, ਪਰ ਜਦੋਂ ਗੱਡੀਆਂ 'ਚ ਬਹਿਣਾ ਆਪਾਂ ਗਾਣੇ ਲਾ ਕੇ ਘਰ ਨੂੰ ਚਲੇ ਜਾਣਾ। ਸਵਾਦ ਤਾਂ ਆਇਆ ਵੀ ਇੱਥੇ ਤੁਹਾਡਾ ਬੋਲਿਆ ਘਰ ਜਾਂਦੇ ਦੀ ਦਾੜ੍ਹੀ ਰਖਾ ਦੇ, ਕੇਸ ਰਖਾ ਦੇ, ਉਹਨੂੰ ਬਿਲਡ ਕਰ ਦੇ ਵੀ ਮੈਂ ਹੈ ਕੌਣ ਆ, ਮੈਂ ਕਰਨਾ ਕੀ ਆ, ਮੈਨੂੰ ਚਾਹੀਦਾ ਕੀ ਆ, ਮੇਰੀ ਪਛਾਣ ਕੀ ਆ। ਇੱਥੇ ਮੇਰੇ ਇੱਕ ਵੀਰ ਨੇ ਥੋੜੇ ਦਿਨ ਪਹਿਲਾਂ, ਮੈਂ ਉਹਦਾ ਪੋਡਕਾਸਟ, ਸ਼ਾਇਦ ਮੈਨੂੰ ਉਹਦਾ ਨਾਮ ਭੁੱਲ ਗਿਆ, ਸਾਡਾ ਬਹੁਤ ਵਧੀਆ ਵੀਰ ਅੱਜ ਆਇਆ ਵੀ ਆ ਇੱਥੇ, ਉਹਨੇ ਪੋਡਕਾਸਟ ਦੇ ਵਿੱਚ ਬੋਲਿਆ ਕਿ ਕਦੋਂ ਰਾਜ ਲੈਣਾ ਹੈ। ਕਦੋਂ ਤਾਂ ਬਾਅਦ ਦੀ ਗੱਲ ਹੈ, ਲੈਣਾ ਕਿਵੇਂ ਆ ਪਹਿਲਾਂ ਇਹ ਤਾਂ ਪਤਾ ਲੱਗੇ ਰਾਜ ਹੈ ਕਿਹੜਾ ਸਾਡਾ, ਅਸੀਂ ਕੌਣ ਆ। ਅਸੀਂ ਸਿਰਫ ਇੱਕੋ ਹੀ ਗੱਲ ਕਰ ਰਹੇ ਆ, ਸ਼ਾਇਦ ਸਾਨੂੰ ਆਦਤ ਹੋ ਗਈ ਆ ਬੋਲਣ ਦੀ ਕਿ ਅਸੀਂ ਆਉਨੇ ਆ, ਮਾਈਕਾਂ ਦੇ ਸਾਹਮਣੇ ਬੋਲਦੇ ਆ, ਲੰਗਰ ਛਕਦੇ ਆ, ਚਲੇ ਜਾਂਦੇ ਆ। ਤੁਹਾਨੂੰ ਪਤਾ ਕਿੰਨੀ ਗਿਰਾਵਟ ਆ ਰਹੀ ਆ, ਦਿਨ ਬ ਦਿਨ ਸਿੱਖ ਮੁੰਡੇ ਸਭ ਘਟਦੇ ਜਾ ਰਹੇ ਆ, ਸਭ ਘੋਨੇ ਹੁੰਦੇ ਜਾ ਰਹੇ। ਸਾਨੂੰ ਲੱਗਦਾ ਅੰਮ੍ਰਿਤ ਛਕ ਰਹੇ ਆ, ਅੰਦਰੋਂ ਬਿਲਡ ਨਹੀਂ ਹੈਗੇ। ਕੱਲੀ ਪਛਾਣ ਨਾਲ ਗੱਲ ਨਹੀਂ ਬਣਨੀ, ਅੰਦਰੋਂ ਬਿਲਡ ਹੋਣਾ ਪੈਣਾ।
ਗਿਆ, ਉਸ ਤੋਂ ਬਾਅਦ ਉਹਦੀਆਂ ਸਿਫਤਾਂ ਕਰਨੀਆਂ। ਇੱਕ ਹੁੰਦਾ ਜਿਉਂਦੇ ਜੀ ਉਹਦੀ ਸਿਫਤ ਕਰਨੀ। ਤੇ ਦੀਪ ਬਾਈ ਜਦੋਂ ਮੈਨੂੰ ਗਰਾਊਂਡ 'ਚ ਮਿਲਿਆ ਸੀਗਾ, ਤੇ ਦੀਪ ਬਾਈ ਦੇ ਉੱਤੇ ਜਦੋਂ ਬਾਈ ਨੇ ਨਿਸ਼ਾਨ ਸਾਹਿਬ ਲਾਲ ਕਿਲੇ ਤੇ ਚੜਾਇਆ, ਤੇ ਬੜਿਆਂ ਨੇ ਗਦਾਰ ਕਿਹਾ, ਬੜਿਆਂ ਨੇ ਉਹਦੀ ਕਿਰਦਾਰ ਕੁਸ਼ੀ ਕਰੀ। ਤੇ ਉਸ ਟਾਈਮ ਦੇ ਉੱਪਰ ਫਿਰ ਮੈਂ ਇੱਕ ਗੀਤ ਉੱਥੇ ਮੋਰਚੇ ਤੇ ਬੈਠੇ ਨੇ ਲਿਖਿਆ ਸੀ ਤੇ ਬਾਈ ਨੂੰ ਕੋਲੇ ਖੜਾ ਕੇ ਬੋਲਿਆ ਸੀਗਾ ਕਿ ਦਿੱਲੀ ਸਾਡੇ ਲਈ ਬਿੱਲੀ ਏ, ਬਾਜਾਂ ਨੂੰ ਪਰਵਾਹ ਨਹੀਂ ਗੋਲਿਆਂ ਦੀ, ਅਸੀਂ ਮੱਥੇ ਪਾੜੇ ਹਾਥੀਆਂ ਦੇ, ਖਾ ਕੇ ਬਸ ਮੁੱਠੀ ਛੋਲਿਆਂ ਦੀ। ਸਾਡੀ ਗਿਣਤੀ ਥੋੜੀ ਦੇਖ ਕੇ ਤੁਸੀਂ ਭਰਮ ਪਾਲ ਲਏ ਵੱਡੇ ਆ, ਆ ਕੇਸਰੀ ਝੰਡੇ ਲਾਲ ਕਿਲੇ ਤੇ ਸਿੰਘਾਂ ਨੇ ਬੜੀ ਵਾਰੀ ਪਹਿਲਾਂ ਵੀ ਗੱਡੇ ਆ। ਇਹ ਬਾਈ ਦੇ ਹੱਕ ਵਿੱਚ ਇੱਕ ਹਾਅ ਦਾ ਨਾਰਾ ਸੀਗਾ। ਵੀਰ ਬੋਲਿਆ ਕਿ ਅਸੀਂ ਅੰਦਰੋਂ ਬਿਲਡ ਨਹੀਂ ਆ, ਦਾੜ੍ਹੀ ਕੇਸ ਰੱਖ ਲੈਂਦੇ ਆ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਨੇ ਤੇ ਇੱਕੋ ਹੀ ਗੱਲ ਕਹਿਤੀ, ਬਿਨਾਂ ਸ਼ਸਤਰ ਕੇਸਮ ਦੇਊ ਨਾ ਦਿਦਾਰੇ। ਕੇਸ ਦੇ ਕੇ ਕਿਹਾ ਦਸ਼ਮੇਸ਼ ਜੀ ਨੇ, ਸਿੰਘੋ ਬਖਸ਼ੀਆਂ ਤੁਹਾਨੂੰ ਸਰਦਾਰੀਆਂ ਨੇ, ਕੰਘਾ ਫੇਰਦੇ ਸਦਾ ਹੀ ਯਾਦ ਰੱਖਣਾ, ਇੱਕ ਦਿਨ ਫਿਰਨੀਆਂ ਸਿਰਾਂ ਤੇ ਆਰੀਆਂ ਨੇ। ਇਹ ਸਿੰਘਾਂ ਨੇ ਆਰੇ ਵੀ ਚਲਾਏ, ਬੰਦ ਬੰਦ ਵੀ ਕਟਵਾਏ ਤੇ ਖੋਪਰ ਵੀ ਲੁਹਾਏ। ਇਹ ਬਖਸ਼ਿਸ਼ ਜਦੋਂ ਕਲਗੀਆਂ ਵਾਲੇ ਦੀ ਹੁੰਦੀ ਹੈ, ਫੇਰ ਹੀ ਅੰਦਰੋਂ ਬਿਲਡ ਹੋਇਆ ਜਾਂਦਾ।
ਤੇ ਦੀਪ ਬਾਈ ਨੇ ਇਕੱਲੀ ਹਿਸਟਰੀ ਨਹੀਂ ਪੜ੍ਹੀ, ਉਹਨੇ ਵਰਲਡ ਹਿਸਟਰੀ ਪੜ੍ਹੀ, ਪੂਰੀ ਨੌਲੇਜ ਰੱਖੀ ਹਰ ਇੱਕ ਗੱਲ ਦੀ। ਜੇ ਪੱਤਰਕਾਰ ਵੀਰ ਉਹਨੂੰ ਸਵਾਲ ਕਰਦੇ ਸੀ, ਇੰਨਾ ਹਾਜ਼ਰ ਜਵਾਬੀ ਸੀ, ਇੱਕ ਸਵਾਲ ਦੇ ਦਸ ਦਸ ਉੱਤਰ ਦੇ ਜਾਂਦਾ ਸੀਗਾ। ਜੇ ਕਿਸਾਨ ਜਾ ਕੇ ਸਰਕਾਰਾਂ ਦੇ ਨਾਲ ਮੀਟਿੰਗਾਂ ਕਰਦੇ ਸੀ, ਪ੍ਰੀਤੀ ਭੋਜ ਕਰਦੇ ਸੀ, ਤੇ ਦੀਪ ਬਾਈ ਨੇ ਅੱਗੋਂ ਕਿਹਾ, ਤੁਸੀਂ ਆਪਣੀਆਂ ਰੋਟੀਆਂ ਆਪਣੇ ਪੌਣਿਆਂ 'ਚ ਵੰਡ ਕੇ ਲੈ ਕੇ ਜਾਇਆ ਕਰੋ ਕਿ ਇਹ ਤੇ ਅਸੀਂ ਕਮਾ ਸਕਦੇ ਹਾਂ, ਪਰ ਸਾਡੇ ਆ ਹੱਕ ਆ, ਇਹ ਇੱਥੇ ਰੱਖੋ। ਤੇ ਜਦੋਂ ਤੁਸੀਂ ਪ੍ਰੀਤੀ ਭੋਜ ਹੀ ਉਹਨਾਂ ਨਾਲ ਕਰਨ ਲੱਗ ਗਏ, ਇਹਦਾ ਮਤਲਬ ਤੁਸੀਂ ਸਰਕਾਰ ਦੇ ਹੋ ਗਏ ਆ। ਸੋ ਦੀਪ ਇੱਕ ਸੋਚ ਸੀ, ਅੱਜ ਕਿੰਨੇ ਦੀਪ ਜਗਾ ਗਏ ਐ। ਬਹੁਤ ਸਾਰੇ ਮੁੰਡੇ ਮੈਨੂੰ ਗਰਾਊਂਡਾਂ 'ਚ ਮਿਲਦੇ ਐ ਕਿ ਬਾਈ ਦੀਪ ਦੀਆਂ ਇੱਕ ਇੱਕ ਉਹ ਆਪ ਕਹਿੰਦੇ ਸਾਨੂੰ ਸੁਣਾਓ। ਤੇ ਬਹੁਤੇ ਨੌਜਵਾਨਾਂ ਨੇ ਜਿਹੜੇ ਅੰਮ੍ਰਿਤ ਛਕੇ ਐ, ਜਦੋਂ ਬਾਈ ਦੀਪ ਦਾ ਸੰਸਕਾਰ ਹੋਇਆ, ਉੱਥੇ ਨੌਜਵਾਨ ਰੋ ਰੋ ਕੇ ਕਹਿੰਦੇ ਸੀ, ਕਲਗੀਆਂ ਵਾਲੇ ਪਾਤਸ਼ਾਹ ਸਾਡੇ ਗਾਤਰੇ ਪਵਾ ਦਿਓ। ਇਹ ਦੀਪ ਸੀਗਾ ਜਿਹੜਾ ਲੱਖਾਂ ਦੀਪ ਜਗਾ ਗਿਆ ਕਿ ਤੂੰ ਹੀਰਾ ਸੀ ਕੋਈ ਕੱਚ ਨਹੀਂ, ਤੂੰ ਹੈ ਨਹੀਂ ਆਉਂਦਾ ਸੱਚ ਨਹੀਂ, ਸ਼ੇਰ ਸਦਾ ਗਿੱਦੜਾਂ ਦੀ ਅੱਖ ਵਿੱਚ ਰੜਕੇ ਦੀਪ ਸਿਆਂ, ਤੂੰ ਹਰ ਗੱਭਰੂ ਦੇ ਦਿਲ ਦੇ ਅੰਦਰ ਧੜਕੇ ਦੀਪ ਸਿਆਂ। ਦੀਪ ਸਿੱਧੂ ਹਰ ਗੱਭਰੂ ਦੇ ਦਿਲ ਦੇ ਅੰਦਰ ਧੜਕਦਾ ਹੈ। ਸੋ ਮੇਰਾ ਬੋਲਣ ਨੂੰ ਬਹੁਤ ਕੁਛ ਜੀ ਕਰਦਾ, ਪਰ ਬੁਲਾਰੇ ਬਹੁਤ ਆਏ ਐ, ਲਾਂਟਾਂ ਲਾਂਡਰਾਂ ਵਾਲੇ ਢਾਡੀ ਜਥਾ ਜੀ ਆਏ ਐ, ਆਪਾਂ ਸੁਣਨਾ ਹੈ, ਅੱਜ ਸੁਣਨ ਲਈ ਅਸੀਂ ਆਏ ਹਾਂ, ਅੱਗੇ ਟੂਰਨਾਮੈਂਟ ਤੇ ਵੀ ਜਾਣਾ ਹੈ। ਸੋ ਮੇਰੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ ਹੈ। ਸੋ ਬਾਈ ਮਨਦੀਪ ਸਿੱਧੂ ਪਿਛਲੇ ਦਿਨਾਂ ਤੋਂ ਲੱਗੇ ਹੋਏ ਐ ਆਨੰਦਪੁਰ ਸਾਹਿਬ ਦਾ ਮਤਾ। ਜੇ ਆਪਾਂ ਇਸ ਤੇ ਗੱਲ ਕਰੀਏ ਤੇ ਸੰਤਾਂ ਨੇ ਉਦੋਂ ਸਾਰੇ ਸਿੱਖ ਜਥੇਬੰਦੀਆਂ ਨੇ ਰਲ ਕੇ ਆਨੰਦਪੁਰ ਸਾਹਿਬ ਦਾ ਮਤਾ ਜਿਹੜਾ ਇੱਕ ਲੈ ਕੇ ਆਂਦਾ ਸੀ, ਅਰਦਾਸ ਹੋਈ, ਸੰਤਾਂ ਨੇ ਸ਼ਹਾਦਤ ਦੇ ਦਿੱਤੀ, ਬਹੁਤ ਸਾਰੇ ਬਾਹਾਂ ਖੜੀਆਂ ਵੀ ਕਰੀਆਂ ਕਰਕੇ ਨਿਕਲ ਗਏ। ਪਰ ਉਸ ਆਨੰਦਪੁਰ ਸਾਹਿਬ ਦਾ ਜਿਹੜਾ ਮਤਾ ਹੈ, ਅੱਜ ਨੌਜਵਾਨ ਨਵੀਂ ਜਨਰੇਸ਼ਨ ਨੂੰ ਜੇ ਪਤਾ ਲੱਗਿਆ, ਉਹ ਬਾਈ ਦੀਪ ਸਿੱਧੂ ਕਰਕੇ ਪਤਾ ਲੱਗਿਆ। ਆ ਪਿੱਛੇ ਇੱਕ ਰੈਲੀ ਅਸੀਂ ਲੰਘ ਕੇ ਆਏ ਆ, ਉਹ ਝੂਠੀ ਸਰਕਾਰ ਦੀ ਰੈਲੀ ਕਹਿ ਸਕਦਾ ਮੈਂ। ਉੱਥੇ ਇਕੱਠ ਕਿੰਨਾ ਹੈ, ਆਹ ਵੇਖੋ ਦੀਪ ਬਾਈ ਸੱਚ ਤੇ ਚੱਲਿਆ ਸੀਗਾ, ਉਹਦੇ ਕਿੰਨੇ ਧੱਬੇ ਲੱਗੇ, ਆਪਣੇ ਲੋਕਾਂ ਲਈ ਧਰਤੀ ਤੇ ਆ ਕੇ ਬਹਿ ਗਿਆ। ਜਿਹੜਾ ਬੰਦਾ ਬੰਬੇ, ਬੰਬੇ ਨੂੰ ਮਾਇਆ ਨਗਰੀ ਕਹਿੰਦੇ ਐ, ਜਿਹੜਾ ਇੱਕ ਵਾਰੀ ਜਾ ਕੇ ਵਸ ਗਿਆ ਮੁੜ ਵਾਪਸ ਨਹੀਂ ਆਇਆ, ਉਹ ਠੋਕਰ ਮਾਰ ਕੇ ਆਇਆ ਤੇ ਆਪਣੇ ਲੋਕਾਂ ਲਈ ਖੂਨ ਡੋਲ ਗਿਆ। ਅੱਜ ਇੱਥੇ ਇਕੱਠ ਆ ਪੰਡਾਲ ਭਰਿਆ ਹੋਣਾ ਚਾਹੀਦਾ ਸੀਗਾ, ਪਰ ਸਾਡੇ ਲੋਕ ਇਦਾਂ ਦੇ ਹੋ ਗਏ ਆ, ਕਹਿਣਾ ਨਹੀਂ ਚਾਹੀਦਾ ਕਿ ਅਸੀਂ ਕੁਰਬਾਨੀਆਂ ਨੂੰ ਭੁੱਲ ਗਏ ਆ। ਅਸੀਂ ਤੇ ਕਲਗੀਆਂ ਵਾਲੇ ਪਾਤਸ਼ਾਹ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ ਆ, ਇੱਕ ਹਫ਼ਤਾ ਹੀ ਯਾਦ ਰੱਖਦੇ ਆ।
ਬਾਈ ਦੀਪ ਸਿੱਧੂ ਅਕਸਰ ਇੱਕ ਗੱਲ ਕਹਿੰਦਾ ਸੀ ਕਿ ਲੜਨ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਜ਼ਰੂਰੀ ਆ ਕਿ ਅਸੀਂ ਲੜਨਾ ਕਿਹਦੇ ਨਾਲ ਆ।
ਸਾਡਾ ਦੁਸ਼ਮਣ ਕੌਣ ਆ? ਪਹਿਲਾਂ ਦੁਸ਼ਮਣ ਦੀ ਪਹਿਚਾਣ ਕਰ ਲਈਏ, ਫੇਰ ਲੜਾਈ ਸ਼ੁਰੂ ਕਰਾਂਗੇ। ਦੁਸ਼ਮਣ ਸਾਡੇ ਉਹ ਆ ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਜੰਗਲਾ ਟੱਪਿਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਉੱਪਰ ਬੀੜੀ ਦਾ ਧੂੰਆਂ ਮਾਰਿਆ। ਨਾ ਕਿ ਸਾਡੇ ਦੁਸ਼ਮਣ ਉਹ ਆ ਜਿਨ੍ਹਾਂ ਨਾਲ ਅਸੀਂ ਪਿੰਡਾਂ ਸ਼ਹਿਰਾਂ ਦੇ ਵਿੱਚ ਪਾਸੇਬਾਜ਼ੀਆਂ 'ਚ, ਟੱਬਰਬਾਜ਼ੀਆਂ 'ਚ, ਗੁਰੂ ਘਰਾਂ ਦੀਆਂ ਪ੍ਰਧਾਨਗੀਆਂ ਨੂੰ, ਜਾਤ ਪਾਤ ਨੂੰ ਲੈ ਕੇ ਫਸੇ ਪਏ ਆ। ਜੰਗ ਖਾਲਸਾ ਦੀ ਸਾਡੀ ਬਹੁਤ ਲੰਬੀ ਆ ਤੇ ਬਹੁਤ ਵੱਡੀ ਧਿਰ ਦੇ ਨਾਲ ਆ, ਤੋਂ ਸਿਰ ਜੋੜ ਕੇ ਬੈਠਣ ਦੀ ਸਾਨੂੰ ਲੋੜ ਆ। ਆਓ ਦੀਪ ਸਿੱਧੂ ਦੇ ਉਹਨਾਂ ਬੋਲਾਂ ਨੂੰ ਯਾਦ ਕਰੀਏ, ਦੁਸ਼ਮਣ ਦੀ ਪਹਿਚਾਣ ਕਰੀਏ। ਹੁਣ ਮੇਰੀ ਮੁਰਾਦ ਕੌਮ ਦੇ ਪ੍ਰਸਿੱਧ ਢਾਡੀ ਗੁਰਪ੍ਰੀਤ ਸਿੰਘ ਜੀ ਲਾਂਡਰਾਂ, ਜਿਨ੍ਹਾਂ ਨੇ ਕਿ ਅਮਰ ਗੀਤ ਗਾਏ ਨੇ, ਘਾਟਾ ਤੇਰਾ ਦੀਪ ਸਿਆਂ ਕਦੇ ਵੀ ਪੂਰਾ ਹੋਣਾ ਨਹੀਂ, ਜਿਹੜਾ ਕਿ ਰਹਿੰਦੀ ਦੁਨੀਆ ਤੱਕ ਗੂੰਜਦਾ ਰਹੇਗਾ।